ਇਹ ਕੀ ਹੁੰਦਾ?
ਟੀਕੇ ਲਾਉਂਦੇ ਵੇਲਾ
ਆ ਕੀ ਹੁੰਦਾ?
ਇਹਨਾਂ ਨੂੰ ਕਹਿੰਦੇ ਟੀਕੇ ਨਾ ਲਾਇਆ ਕਰੋ।
ਇਹ ਕੀ ਹੁੰਦਾ? ਆ ਵੇਖੋ ਜੀ, ਆ ਟੀਕੇ ਲਾਉਂਦੇ ਆ ਸੌਫਟੀ ਰੋਡ ਅੰਮ੍ਰਿਤਸਰ। ਬਾਪੂ ਜੀ, ਕੀ ਕਰਨ ਦੇ ਤੁਸੀਂ ਲਾਗੇ ਖਲੋਤੇ, ਡਾਂਗ ਨਹੀਂ ਮੋਹਨ ਦੇ ਹੈ?
ਟੀਕੇ ਲਾਉਂਦੇ ਬਾਈ, ਆਪਾਂ ਕੀ ਕਰੀਏ ਨਾ।
ਨਹੀਂ, ਆ ਫੜਾਓ ਡਾਂਗ, ਇਹ ਮੈਂ ਡਾਂਗ ਦੋ।
ਚਲੋ ਚਲੋ ਕੋਈ ਨੀ, ਚਲੋ ਕੋਈ ਨੀ, ਬਖਸ਼ੋ ਕੋਈ ਨੀ।
ਆ ਕੀ ਕਰਨੇ ਆ ਇੱਥੇ ਤੂੰ? ਹੈ, ਕੀ ਕੀ ਕਰਨੇ ਆ?
ਉਹ ਚੱਲ ਕੋਈ ਨੀ, ਬਖਸ਼ੋ, ਜਾਣਦਾ।
ਕੀ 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 ਗਲਤੀ ਹੋ ਗਈ?
ਚਲੋ ਕੋਈ ਨੀ, ਜਾਣਦਾ ਸਰ।
ਪਾਪਾ ਜੀ, ਤੁਸੀਂ ਸਿਆਣੇ ਬਿਆਣੇ ਸਰਦਾਰ ਬੰਦੇ ਜੇ, ਇਹਦੇ ਲਾਗੇ ਖਲੋਤੇ ਜੇ ਤੁਸੀਂ, ਡਾਂਗ ਹੱਥ ਫੜੀ ਹੈ
ਉਹ ਚਲੋ, ਉਹ ਕੋਈ ਗੱਲ ਨੀ। ਉਹ ਮਹਾਰਾਜ ਕੀ ਕਰ ਸਕਦੇ, ਅੱਜ ਕੱਲ ਨਹੀਂ ਮੰਨਦੇ, ਅੱਜ ਕੱਲ ਕਲਯੁਗੀ ਸਮਾਂ ਹੀ ਉਹ ਵੇਖਣ ਦੇ।
ਕਿਉਂ? ਇਹ ਇਹ ਕੀ ਕਰਨ ਦੀ ਹੈ? ਕੀ ਕਰਨੀ ਨੀ ਤੂੰ? ਕੀ ਕੀ ਕਰਨੀ ਤੂੰ?
ਵੇ ਮੇਰਾ ਸੋਟਾ ਨਾ ਮਾਰ ਤੈਨੂੰ ਅੰਨਾ, ਸੂਈ ਟੁੱਟੀ ਮੇਰੀ ਬਾਂਹ 'ਚ।
ਮਾਰਨਾ ਹੀ ਬੁਖਾਰ ਸੂਈ ਫਾਟੀ ਕਾ ਕਿੱਥੇ? ਇਹਨੂੰ ਚੁਕਾਓ ਪੁਲਿਸ, ਇਹਨੂੰ ਸਟੱਟ ਥਾਣੇ ਲਗਾਓ।
ਕੋਈ ਨਹੀਂ ਚੁਕਾ, ਤੂੰ ਘਰ ਫੋਨ ਕਿਹਨੂੰ ਕਰਨਾ ਈ ਘਰ ਫੋਨ?
ਫੋਨ ਲਾਈ ਓਏ, ਪੁਲਿਸ ਨੂੰ ਫੋਨ ਲਾ, ਲਾ ਫੋਨ ਪੁਲਿਸ ਨੂੰ, ਚੱਲ ਬੁਲਾ।
ਕਿਹੜੇ SHO ਨੂੰ ਕਰਨਾ? ਮੈਂ ਦੱਸਦੀ ਆ, ਖਲੋ ਜਾ।
ਆ ਵੇਖੋ ਜੀ, ਆ ਟੀਕਾ ਫੜਿਆ ਨੇ ਹੱਥ ਦੇ ਵਿੱਚ।
ਕਹਿ ਕਹਿ ਕਹਿ, ਜਿੰਨੂੰ ਕਹਿਣਾ ਕਹਿ।
ਰੁਕ ਜਾ, ਰੁਕ ਜਾ, ਇੱਕ ਮਿੰਟ ਰੁਕ।
ਤੂੰ ਡਾਂਗ ਮਾਰੀ ਨਾ, ਤੈਨੂੰ ਮੈਂ ਦੱਸਦੀ ਡਾਂਗ ਦਾ ਬਦਲਾ।
ਪਾਪਾ ਜੀ, ਦੱਸੋ ਕੀ ਕਰਨ ਦੇ?
ਖਲੋ ਜਾ।
ਉਹ ਨਾ ਟੀਕੇ ਲਾਉਂਦੇ ਯਾਰ, ਪੱਕੇ ਪੱਕੇ ਟੀਕੇ
ਇਹ ਕੀ ਕਰਨ ਦੇ ਦੱਸੋ?
ਕਿਉਂ ਕਰਨ ਡਿਆ ਨੂੰ ਨਸ਼ਾ ਲਗਾ ਉੱਤੇ ਪੱਲਿਓ ਕਰਕੇ
ਲਾਉਂਦੇ, ਕੱਚੇ ਮਹਾਰਾਜ ਪਬਲਿਕ ਹੈ ਮਹਾਰਾਜ।
ਇੱਕ ਮਿੰਟ ਰੁਕ, ਰੁਕ ਫਿਰ।
ਕੋਈ ਸਾਨੂੰ ਪੈਸੇ ਦਿੰਦਾ?
ਓਏ ਫੋਨ ਲਾ ਥਾਣੇ, ਫੋਨ ਲਾਈ ਇੱਕ ਸੌ ਬਾਰਾਂ ਦੇ ਫੋਨ ਲਾ।
ਲਾਲਾ ਉਠਾਣਾ ਵੇ ਮਾਲ ਮੰਡੀ, ਚੱਲ ਆ ਚੱਲੀਏ, ਚੱਲ ਆ ਮਾਲ ਮੰਡੀ।
ਚੱਲ ਚੱਲ, ਮੋਟਰਸਾਈਕਲ ਫੜ, ਚੱਲ ਚਲੀਏ। ਬਹਿ ਪਾਪੇ ਨੂੰ ਬਾਹ ਨਾਲ।
ਉਹਨਾਂ ਨੂੰ ਪਤਾ ਰੋਜ਼ ਕਰਦੇ ਨਸ਼ਾ, ਉਹਨਾਂ
ਚੱਲ ਆ, ਚੱਲ ਆ।
ਉਹ ਚਲੋ ਛੱਡੋ ਫਿਰ,
ਨੂੰ ਪਤਾ ਰੋਜ਼ ਨਸ਼ਾ ਕਰਦੇ ਆ ਜੀ।
ਕਿਹਦੇ ਕੋਲ ਲੈ ਕੇ ਆਈ ਹੈ? ਕਿਹਦੇ ਕੋਲ ਲੈ ਕੇ ਆਈ ਹੈ? ਕਿਹਦੇ ਕੋਲ ਲੈ ਕੇ ਆਈ ਹੈ?
ਕੀ ਪਤਾ ਕਿੱਥੋਂ ਨੀ ਕਿੱਥੋਂ ਲਿਆਉਂਦੇ ਐ।
ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ।
ਤੂੰ ਕਿਹਦੇ ਕੋਲ ਲੈ ਕੇ ਆਈ ਦੱਸ?
ਕਿਉਂ, ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ।
ਇੱਧਰ ਆ, ਕਿੱਥੋਂ ਲਿਆ ਨਸ਼ਾ? ਸਮਾਨ ਕਿੱਥੋਂ ਲਿਆ?
ਮੈਂ ਲਿਆਈ, ਉਹ ਥੋੜਾ
ਓਏ ਮਹਾਰਾਜ ਲਿਆਉਂਦੇ, ਕੀ ਪਤਾ ਕਿੱਥੋਂ
ਚੱਲ ਫੇ ਥਾਣੇ ਚੱਲ।
ਲਿਆਇਆ।
ਕਿੱਥੋਂ ਲਿਆਉਂਦੇ।
ਹਾਂ, ਜਾ ਤੂੰ ਇੱਥੇ ਲੈ ਆ, ਪੁਲਿਸ ਵਾਲੇ
ਓਏ ਕਰ ਸਟਾਰਟ ਗੱਡੀ, ਕਰ ਸਟਾਰਟ। ਚੱਲ ਚੱਲ, ਲਿਆਉਣਾ ਹੁਣੇ ਮੈਂ ਪੁਲਿਸ। ਚੱਲ,
ਚਲੋ ਛੱਡੋ ਫਿਰ ਜਨਾਬ,
ਲੈ ਗਏ ਆ, ਜਾ ਕੋਈ।
ਟੀਕਾ ਕਿੱਥੇ ਫੜਾ ਟੀਕਾ?
ਅੱਜ ਕੱਲ ਸਮਾਂ ਹੀ ਮਾੜਾ ਆ, ਛੱਡੀ ਦਾ।
ਕਿਉਂ ਕਿਉਂ ਫੜਾਈਏ? ਕਿਹੜੀ ਖੁਸ਼ੀ ਚ ਫੜਾਈਏ?
ਨਹੀਂ ਨਹੀਂ, ਇੱਕ ਮਿੰਟ ਬਾਪੂ, ਇੱਕ ਮਿੰਟ ਰੁਕ, ਰੁਕ ਇੱਕ ਮਿੰਟ।
ਉਹ ਅੱਜ ਅੱਜ ਕੱਲ ਉਹ ਤਾਂ ਕੀ ਆ ਅਦਹਾਈ ਆ।
ਪੈਸੇ ਖਰਚੇ ਆਏ ਯਾਰ ਮੈਨੂੰ ਤੋੜ
ਨਹੀਂ ਨਹੀਂ ਬਾਪੂ, ਇੱਕ ਮਿੰਟ ਰੁਕ।
ਮੇਰੇ ਡਾਂਗਾ ਮਾਰੀ ਜਾਂਦਾ।
ਉਹ ਮੇਰੇ ਨਾਲ ਹੀ ਆਇਆ, ਉਹ ਮੇਰੇ ਨਾਲ ਹੀ ਆਇਆ ਉਹ।
ਕੌਣ ਆਇਆ ਤੇ ਫਿਰ ਕੀ ਤੇਰੇ ਨਾਲ ਆਇਆ ਤੇ ਉਹਨੇ ਪੁੱਛਿਆ ਵਾ ਤੇ ਮੈਂ ਦੱਸਿਆ ਜਿੱਥੋਂ ਮਰਜ਼ੀ ਲਿਆਂਦਾ ਹੋਵੇ।
ਆ ਮੇਰੇ ਨਾਲ ਹੀ ਉਹ। ਆਹੋ, ਸਮਾਨ ਕਿੱਥੋਂ ਲਿਆਈ ਇਹ ਦੱਸ? ਆ ਵੇਖੋ ਜੀ, ਆ ਸੌਫਟੀ ਰੋਡ ਅੰਮ੍ਰਿਤਸਰ ਦੀ ਵੀਡੀਓ ਆ।
ਕਿ ਅੱਜ ਕੱਲ ਦੁਨੀਆਦਾਰੀ ਦਾ ਬੇੜਾ ਗਰਕ ਹੋਇਆ ਪਿਆ ਅੱਜ ਕੱਲ।
ਵੇਖੋ, ਆ ਟੀਕਾ ਲਾਉਂਦੀ ਇੱਥੇ ਬਹਿ ਕੇ ਤੇ ਆ ਭਈਆ ਇੱਥੇ ਇਹਦੇ ਕੀ ਕਰ ਕੀ ਕਰਨੇ ਆ?
ਬੜੀ ਵੀਡੀਓ ਵਾਇਰਲ।
ਮਾਰੀ ਜਾਨਾ ਆ।
ਇਹ ਕੀ ਕਰਨੇ ਆ? ਕਿਉਂ ਟੀਕਾ ਲਵਾਉਂਦੇ ਆ ਰੇ ਦੱਸ?
ਹੁਣ ਕਰ ਵੇ ਤੂੰ, ਕਰ ਵੇ ਫੋਨ, ਕਰ ਵੇ ਫੋਨ।
ਚੱਲ ਥਾਣੇ ਆ, ਚੱਲ ਥਾਣੇ।
ਉਹ ਚੱਲ ਛੱਡੋ ਹੋਈ।
ਲੱਛਣ ਵੇ ਕਿੱਦਾਂ ਡਾਂਗਾ ਮਾਰਦਾ।
ਤੇਰੀ ਵੀਡੀਓ ਤੇਰੀ ਸਵੇਰੇ ਥਾਣੇ ਦਿੰਨਾ ਮੈਂ ਤੇਰੀ।
ਘੱਗਰ ਨਾ ਖਲਾਇਆ ਤਾਂ ਮੈਨੂੰ ਵੀ ਪਿਓ ਦੀ ਨਾ ਕਹੀਂ।
ਰੁਕ ਤੇਰੀ। ਚੱਲ ਆ, ਚਲਾ ਥਾਣੇ ਆ, ਚੱਲ ਥਾਣੇ।
ਤੇਰਾ ਘੱਗਰ ਨਾ ਖਲਾਇਆ ਤੇ ਤੂੰ ਕਿੱਦਾਂ ਡਾਂਗ ਮਾਰੀ?
ਤੂੰ ਬੁਲਾ ਜਿਹਨੂੰ ਬੁਲਾਉਣਾ ਬੁਲਾ, ਤੂੰ
ਤੂੰ ਡਾਂਗ ਕਿਹਨੂੰ ਪੁੱਛ ਕੇ
ਉਹ ਅੱਜ ਕੱਲ
ਬੁਲਾ।
ਮਾਰੀ ਹੋ
ਮਾਰੀ ਆ, ਚੰਗੇ ਕੰਮ
ਸਮਾਂ ਅੱਜ ਕੱਲ ਕਲਯੁੱਗ ਆ,
ਹੈ?
ਕਰਦੇ ਜੇ ਆ ਲੋਕੀ ਵੇਖ ਕੇ ਲੰਘਣ ਦੇ ਇੱਥੋਂ, ਕੀ ਵੇਖ ਕੇ ਲੰਘਣ ਦੇ?
ਆਹੋ, ਚੰਗੇ ਕਰਨੇ ਹੁੰਦੇ ਪੱਲਿਓ ਕਰਨਾ ਤੇ ਕੋਈ ਨੀ ਵੇਖ ਲੈਂਦੇ, ਕੋਈ ਗੱਲ ਨੀ, ਵੇਖ
ਕੀ ਸਿਖਾਉਂਦੇ ਲੋਕਾਂ ਨੂੰ ਤੁਸੀਂ?
ਅੱਜ ਕੱਲ ਕਲਯੁਗੀ ਸਮਾਂ ਹੋ ਗਿਆ
ਲੈਂਦੇ।
ਬੁਲਾਵਾ ਪੁਲਿਸ?
ਵੀਰ,
ਬੁਲਾ ਲਾ ਪੁਲਿਸ ਨੂੰ।
ਲਾਈ ਫੋਨ, ਲਾਈ ਇੱਕ ਸੌ ਬਾਰਾਂ ਦੇ ਫੋਨ ਲਾ,
ਪੁਲਿਸ ਨਹੀਂ ਕੋਈ ਕਰਦੀ ਅੱਜ ਕੱਲ।
ਆਹ ਵੇ ਗੱਡੀ ਲੱਗੀ ਮਾਲ ਮੰਡੀ ਵਾਲੇ, ਆਹ ਵੇ ਕਾਲੀ ਗੱਡੀ, ਜਾ ਲੈ ਆ।
ਲਾ। ਚੱਲ ਚੱਲ ਆ ਫਿਰ। ਚੱਲ।
ਅੱਜ ਜੋ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਉਹਦੇ ਸੰਬੰਧ 'ਚ ਮੈਂ ਦੱਸਣਾ ਚਾਹੁੰਦਾ, ਇਹ ਲੜਕੀ ਜੋ ਪਿੱਛੋਂ ਚੋਹਲਾ ਸਾਹਿਬ ਦੀ ਰਹਿਣ ਵਾਲੀ ਹੈ, ਜੋ ਉਸ ਨੂੰ ਕੁਝ ਦਿਨ ਪਹਿਲਾਂ ਵੀ ਇਲਾਜ ਲਈ ਦਾਖਲ ਕਰਾਇਆ ਗਿਆ ਸੀ, ਜੋ ਅੱਜ ਉੱਥੋਂ ਡਿਸਚਾਰਜ ਹੋ ਕੇ ਆ ਕੇ ਤੇ ਦੁਬਾਰਾ ਨਸ਼ਾ ਕਰਨ ਲੱਗ ਗਈ ਹੈ, ਜਿਸ ਨੂੰ ਅੱਜ ਧਾਰਾ ਸਤਾਈ ਦੇ ਤਹਿਤ ਐਨਡੀਪੀਐਸ ਐਕਟ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਨੂੰ ਸਵੇਰੇ ਅਦਾਲਤ 'ਚ ਪੇਸ਼ ਕਰਕੇ ਧਾਰਾ ਚੌਂਹਠ ਦੇ ਤਹਿਤ ਉਹਦੇ ਇਲਾਜ ਲਈ ਦੁਬਾਰਾ ਡੀਐਡਿਕਸ਼ਨ ਸੈਂਟਰ 'ਚ ਭੇਜਿਆ ਜਾਊ।